ਸੁਨੀਲ ਜਾਖੜ ਭਾਜਪਾ ਦੇ ਪ੍ਰਧਾਨ ਨੇ ਜਿਹੜੇ, ਉਹਨਾਂ ਨੇ ਮੁੱਖ ਮੰਤਰੀ ਨੂੰ ਚੁਣੌਤੀ ਦਿੱਤੀ ਹੈ ਕਿ ਡੋਪ ਟੈਸਟ ਨਹੀਂ ਸਗੋਂ ਪਹਿਲਾਂ ਆਮਦਨ ਟੈਸਟ ਕਰਵਾਓ।
ਹੂੰ।
ਇਹਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਪਿਛਲੇ ਦਿਨੀ ਸੁਨੀਲ ਜਾਖੜ ਇਹ ਕਹਿ ਰਹੇ ਸੀ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ, ਹੁਣ ਉਹਨਾਂ ਨੇ ਕਿਹਾ ਕਿ ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜੇਗੀ, ਯੂ ਟਰਨ ਵੀ ਲੈ ਲਿਆ। ਤੇ ਇਹਨਾਂ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ, ਦੋਨੋਂ ਬਿਆਨਾਂ ਨੂੰ?
ਦੇਖੋ ਦੂਜੀ ਸਾਹਿਬ, ਪਹਿਲਾਂ ਜੇਕਰ ਆਪਾਂ ਗੱਲ ਕਰੀਏ ਜਿਸ ਤਰ੍ਹਾਂ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਵੀ ਡੋਪ ਟੈਸਟ ਨਹੀਂ ਵੀ ਹਾਂ ਆਮਦਨ ਟੈਸਟ, ਇਹ ਆਪਾਂ ਗੱਲ ਪਹਿਲਾਂ ਕਰ ਚੁੱਕੇ ਹਾਂ, ਕਿਉਂਕਿ ਇਹ ਗੱਲ ਇਹਨਾਂ ਦੀ ਬਿਲਕੁਲ ਜਾਇਜ਼ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਦੀ ਆਮਦਨ ਜਿਸ ਤਰ੍ਹਾਂ ਵਧੀ ਹੈ ਲੀਡਰਾਂ ਦੀ, ਸਾਰੀ ਪਾਰਟੀਆਂ ਦੀ, ਇਹਨਾਂ ਦਾ ਆਮਦਨ ਦਾ ਟੈਸਟ ਜਿਹੜਾ ਮਾਨ ਸਾਹਿਬ ਕਰਨ ਤਾਂ ਲੱਗੇ ਸੀ, ਪਰ ਉਹ ਚੱਲ ਰਿਹਾ ਹਾਲੇ, ਕੀ ਕੁਝ ਸਫਲ ਹੁੰਦਾ, ਕੋਠੀਆਂ ਦੀ ਮਿਣਤੀਆਂ ਕੀਤੀਆਂ ਗਈਆਂ, ਵੱਧ ਜਾਇਦਾਦ ਬਣਾਉਣ ਦੇ ਮਾਮਲਿਆਂ ਦੇ ਵਿੱਚ ਪਰਚੇ ਦਰਜ ਕੀਤੇ ਗਏ, ਪਰ ਹਾਲੇ ਤੱਕ ਉਹਦੇ ਮਸਲੇ ਦੇ ਵਿੱਚ ਕੁਝ ਖਾਸ ਸਾਹਮਣੇ ਨਹੀਂ ਆਇਆ। ਹੋ ਸਕਦਾ ਕਿ ਸਤਾਈ ਤੋਂ ਪਹਿਲਾਂ ਮਾਨ ਸਾਹਿਬ ਦੇ ਵੱਲੋਂ ਜਿਸ ਤਰ੍ਹਾਂ ਗੱਲ ਕਹੀ ਜਾਂਦੀ ਹੈ ਕਿ ਸਭ ਕੁਝ ਕਰਾਂਗੇ, ਅਸੀਂ ਲੱਗੇ ਹੋਏ ਹਾਂ, ਫਾਈਲਾਂ ਲੰਬੀਆਂ ਨੇ, ਬਈ ਹੋ ਸਕਦਾ ਸਤਾਈ ਤੋਂ ਪਹਿਲਾਂ ਇਸ ਮਸਲੇ ਦੇ ਉੱਤੇ ਵੀ ਉਹ ਡੋਪ ਟੈਸਟ ਜਿਹੜਾ ਆਮਦਨ ਦਾ ਕਰਨਾ, ਆਪਣੇ ਦਾ ਨਹੀਂ ਕਰਨਗੇ ਉਹ, ਉਹ ਸਿਰਫ ਕਾਂਗਰਸ ਤੇ ਅਕਾਲੀਆਂ ਦਾ ਜ਼ਰੂਰ ਕਰਨਗੇ। ਇਹ ਕਿਤੇ ਨਾ ਕਿਤੇ ਸਿਆਸੀ ਏਜੰਡਾ ਬਣੂਗਾ। ਹੁਣ ਜਿਸ ਤਰ੍ਹਾਂ ਸੁਨੀਲ ਜਾਖੜ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ, ਸੁਨੀਲ ਜਾਖੜ ਇਹ ਵੀ ਗੱਲ ਕਹਿ ਦਿੰਦੇ ਨਾ ਵੀ ਜਿਹੜੇ ਬੀਜੇਪੀ ਵਾਲੇ ਸੀ ਉਹਨਾਂ ਦੇ ਵੀ ਕਰੋ, ਕਿਉਂਕਿ ਬੀਜੇਪੀ ਇਸ ਤੋਂ ਬਾਹਰ ਨਹੀਂ ਹੈਗੀ ਨਾ। ਡੋਪ ਟੈਸਟ ਜੇ ਆਮਦਨ ਦਾ ਵੱਧ ਵਾਲਾ ਕਰਨਾ ਹੋਇਆ, ਉਹਦੇ ਵਿੱਚ ਇਕੱਲੇ ਅਕਾਲੀ ਕਾਂਗਰਸੀ ਆਪ ਦਾ ਨਹੀਂ, ਉਹਦੇ ਵਿੱਚ ਬੀਜੇਪੀ ਦਾ ਵੀ ਉਹਨਾਂ ਦੇ ਵੱਲੋਂ ਕਿਹਾ ਜਾਣਾ ਸੀ ਬੀਜੇਪੀ ਦਾ ਵੀ ਕਰੋ, ਵੀ ਸਾਡਾ ਵੀ ਕਰੋ, ਵੀ ਸਾਡੀ ਕਿਸ ਤਰ੍ਹਾਂ ਵਧੀਆ, ਸਾਡੇ ਜਿਹੜੇ ਬੀਜੇਪੀ ਦੇ ਲੀਡਰ ਨੇ ਉਹਨਾਂ ਦੀ ਕਿਸ ਤਰ੍ਹਾਂ ਵਧੀਆ ਨੇ।
ਮਾਫੀ ਚਾਹੁੰਦਾ ਮੈਂ ਇੱਕ ਮੈਂ ਮਾਫੀ ਚਾਹੁੰਦਾ, ਇੱਕ ਸੁਝਾਅ ਹੈ ਮੇਰਾ ਕਿ ਜੇ ਇਹ ਲੀਡਰ ਐਨੇ ਹੀ ਪੰਜਾਬ ਲਈ ਸੁਹਿਰਦ ਨੇ ਤਾਂ ਇਹ ਇਕੱਲੇ ਇਕੱਲੇ ਆਪਣਾ ਨੈਤਿਕਤਾ ਦੇ ਆਧਾਰ ਤੇ ਹੀ ਡੋਪ ਟੈਸਟ ਕਰਾ ਕੇ ਇਹ ਜਨਤਕ ਕਰ ਸਕਦੇ ਨੇ, ਕਿਸੇ ਦੀ ਪਰਮਿਸ਼ਨ ਦੀ ਥੋੜੀ ਲੋੜ ਹੈ।
ਹੂੰ। ਕਿਉਂਕਿ ਦੇਖੋ ਤੁਸੀਂ ਤਾਂ ਬਿਲਕੁਲ ਬਿਲਕੁਲ ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ ਕਿ ਅੱਜ ਸਮਾਂ ਬਦਲ ਚੁੱਕਿਆ। ਪਹਿਲਾਂ ਚੋਣ ਕਰਨ ਦੇ ਲਈ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਗੱਲ ਕਿਹਾ ਸੀ, ਪਹਿਲਾਂ ਹੁਣ ਪੰਜਾਬ ਨੂੰ ਬਚਾਉਣ ਦੇ ਲਈ ਸੜਕਾਂ ਤੇ ਜਾਣ ਦੀ ਲੋੜ ਨਹੀਂ ਹੈਗੀ। ਨੌਜਵਾਨਾਂ ਨੂੰ ਅਪੀਲ ਕੀਤੀ ਸੀ ਕਿ ਤੁਸੀਂ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੇ ਆਓ, ਵੱਧ ਤੋਂ ਵੱਧ ਤੁਸੀਂ ਪੰਜਾਬ ਨੂੰ ਬਚਾਉਣ ਲਈ ਸਪੋਰਟ ਕਰੋ। ਹੁਣ ਸਭ ਤੋਂ ਵੱਡਾ ਸਾਧਨ ਤਾਂ ਇਹ ਹੈ ਨਾ, ਭਾਵੇਂ ਦੇਖੋ ਜਿਹੜੇ ਆਪਣੇ ਸੁਨੀਲ ਜਾਖੜ ਨੇ, ਸੁਨੀਲ ਜਾਖੜ ਜਿਸ ਤਰ੍ਹਾਂ ਹੋਰਾਂ ਤੇ ਉਹ ਕਰ ਰਹੇ ਨੇ, ਉਹ ਬਿਲਕੁਲ ਸਹੀ ਹੈ ਉਹਨਾਂ ਦਾ, ਇਹ ਗੱਲ ਹੋਣੀ ਚਾਹੀਦੀ ਹੈ, ਇਹਨਾਂ ਦਾ ਡੋਪ ਟੈਸਟ ਆਮਦਨ ਦਾ ਹੋਣਾ ਚਾਹੀਦਾ। ਉਸ ਤੋਂ ਪਹਿਲਾਂ ਉਹ ਆਪਣਾ ਵੀ ਤੈਅ ਕਰਦੇ ਨਾ ਵੀ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਦੱਸਦੇ ਵੀ ਮੈਂ ਜਦੋਂ ਬਣਿਆ ਸੀ ਤਾਂ ਮੇਰੇ ਕੋਲ ਇੰਨਾ ਕੁਝ ਸੀ, ਇੰਨਾ ਬੈਂਕ ਅਕਾਊਂਟ ਸੀ, ਤਾਂ ਹੁਣ ਇੰਨਾ ਹੈ, ਇਹ ਕੁਝ ਹੈ। ਉਹ ਵੀ ਇਹ ਚੀਜ਼ ਨੂੰ ਲੈ ਕੇ ਕਰਨ। ਪਰ ਬੀਜੇਪੀ ਦੇ ਲੀਡਰਾਂ ਦੇ ਵੱਲੋਂ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੂਜੀ ਪਾਰਟੀ ਨੂੰ ਘੇਰਿਆ ਜਾ ਰਿਹਾ, ਕਿਤੇ ਨਾ ਕਿਤੇ ਉਹ ਵੀ ਭਾਈਵਾਲ ਰਹੇ ਨੇ ਜਦੋਂ ਅਕਾਲੀ ਦਲ ਦੀ ਸਰਕਾਰ ਸੀ। ਹੁਣ ਤੁਸੀਂ ਗੱਲ ਜਿਸ ਤਰ੍ਹਾਂ ਕੀਤੀ ਹੈ ਕਿ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ, ਦੋ ਹਜ਼ਾਰ ਸਤਾਈ ਦੀ ਚੋਣਾਂ ਦੀ ਗੱਲਬਾਤ ਕੀਤੀ ਹੈ ਕਿ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਦੇਖੋ ਸੁਨੀਲ ਜਾਖੜ ਨੂੰ ਬੀਜੇਪੀ ਜੇਕਰ ਦੇਖਿਆ ਜਾਵੇ ਇੰਨੀ ਤਜਰਬਾ ਨਹੀਂ ਦੇ ਰਹੀ। ਪਿਛਲੇ ਸਮੇਂ ਦੇ ਵਿੱਚ ਸੁਨੀਲ ਜਾਖੜ ਹੋਰਾਂ ਦਾ ਜਿਹੜਾ ਆਪਾਂ ਦੇਖਿਆ ਸੀ ਜਿਹੜਾ ਬਿਆਨ ਸੀ ਜਾਂ ਫਿਰ ਨਾਰਾਜ਼ਗੀ ਸੀ, ਉਹ ਬੈਕਫੁੱਟ ਤੇ ਬੈਠੇ ਸੀ, ਉਹ ਪਿੱਛੇ ਬੈਠੇ ਸੀ। ਉਹ ਮਤਲਬ ਇਹ ਵੀ ਚਰਚਾਵਾਂ ਚੱਲੀ ਸੀ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ, ਪਰ ਉਸ ਤੋਂ ਬਾਅਦ ਫਿਰ ਪਾਰਟੀ ਸਰਗਰਮ ਹੋ ਜਾਂਦੇ ਨੇ ਨਾ। ਪਰ ਹੁਣ ਉਹਨਾਂ ਦੇ ਵੱਲੋਂ ਜਿਹੜਾ ਦਿੱਤਾ ਗਿਆ ਬਿਆਨ ਹੈ, ਉਹਨਾਂ ਦੇ ਵਿੱਚ ਇਹ ਵੀ ਗੱਲ ਹੈ ਕਿ ਇਹ ਬਿਆਨ ਅੱਜ ਦਾ ਵੈ, ਹਲੇ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਸਾਲ ਤੋਂ ਵੱਧ ਦਾ ਸਮਾਂ ਪਿਆ। ਹੁਣ ਉਸ ਵਕਤ ਕੀ ਹਾਲਾਤ ਬਣਦੇ ਨੇ, ਉਹਨਾਂ ਨੇ ਇਹ ਵੀ ਇਸ਼ਾਰਾ ਕੀਤਾ ਕਿ ਇਹ ਜਿਹੜਾ ਜੋ ਕੁਝ ਆਉਣ ਵਾਲੇ ਭਵਿੱਖ ਦੇ ਵਿੱਚ ਕੁਝ ਹੋਊਗਾ ਉਹ ਵੱਖਰੀ ਚੀਜ਼ ਹੈ। ਜੇਕਰ ਪੰਜਾਬ ਦੇ ਵਿੱਚ ਗੱਠਜੋੜ ਕਰਨਾ, ਨਾ ਤਾਂ ਉਹਨਾਂ ਨੇ ਸੁਨੀਲ ਜਾਖੜ ਨੂੰ ਪੁੱਛਣਾ, ਨਾ ਉਹਨਾਂ ਨੇ ਪੰਜਾਬ ਦੀ ਲੀਡਰਸ਼ਿਪ ਹੋਰ ਨੂੰ ਪੁੱਛਣਾ ਵੈ। ਸਿਰਫ ਸਿੱਧਾ ਜੇ ਸੁਖਬੀਰ ਬਾਦਲ ਨਾਲ ਗੱਠਜੋੜ ਹੋਣਾ ਤਾਂ ਸੁਖਬੀਰ ਬਾਦਲ ਦੇ ਜ਼ਰੀਏ ਸਿੱਧਾ ਪੀਐਮ ਮੋਦੀ, ਅਮਿਤ ਸ਼ਾਹ, ਉਹਨਾਂ ਦੇ ਨਾਲ ਗੱਠਜੋੜ ਹੋ ਜਾਣਾ। ਇਹਨਾਂ ਨੂੰ ਤਾਂ ਬਾਅਦ ਚ ਹੋ ਸਕਦਾ ਕਿ ਖਬਰ ਚੱਲਦੀ ਹੀ ਦਾ ਪਤਾ ਲੱਗੇ। ਦੂਜੇ ਪਾਸੇ ਜੇਕਰ ਦੂਜੇ ਲੀਡਰ ਨੇ ਉਹਨਾਂ ਦਾ ਵੀ, ਕਿਉਂਕਿ ਅੱਜ ਜਿਹੜੀ ਪੰਜਾਬ ਦੇ ਵਿੱਚ ਚੋਣ ਲੜੀ ਜਾ ਰਹੀ ਹੈ ਨਾ, ਇਸ ਵਕਤ ਜੋ ਹਾਲਾਤ ਬਣੇ ਹੋਏ ਹੈ ਨਾ ਪੰਜਾਬ ਦੇ ਵਿੱਚ, ਜਿਹੜੇ ਹਾਲਾਤ ਨੇ ਇੱਕ ਸੌ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ, ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਬੀਜੇਪੀ ਖਾਸ ਤੌਰ ਤੇ ਸਿਰਫ ਸੱਠ ਸੱਤਰ ਸੀਟਾਂ ਉਹ ਦੇਖ ਰਹੀ ਹੈ। ਦੇਖੋ, ਜਿਹੜੇ ਆਪਣਾ ਰਾਜਾ ਵੜਿੰਗ ਨੇ, ਉਹਨਾਂ ਦਾ ਬਿਆਨ ਆਉਂਦਾ ਪਿਛਲੇ ਸਮੇਂ ਦੇ ਵਿੱਚ ਕੁਝ ਮਹੀਨੇ ਪਹਿਲਾਂ ਕਿ ਅਸੀਂ ਸੱਠ ਸੱਤਰ ਨੌਜਵਾਨਾਂ ਨੂੰ ਟਿਕਟਾਂ ਦੇਵਾਂਗੇ। ਕਿਤੇ ਨਾ ਕਿਤੇ ਇਸ਼ਾਰਾ ਸੀ ਕਿ ਸੱਠ ਸੱਤਰ ਸੀਟਾਂ ਇਹੋ ਜਿਹੀਆਂ ਹੋਣ ਪੰਜਾਬ ਦੇ ਵਿੱਚ ਜਿਹੜੀਆਂ ਪੱਕੇ ਤੌਰ ਦੇ ਉੱਤੇ ਨਾ ਉਹਨਾਂ ਦਾ ਆਧਾਰ ਕਿਸੇ ਪਾਰਟੀ ਦੇ ਵੱਲ ਹੋਵੇ, ਉਹਨਾਂ ਦਾ ਆਪਣਾ ਰੁਤਬਾ ਹੋਵੇ, ਜਿਹੜੇ ਆਪਣੇ ਬਲਬੂਤੇ ਦੇ ਉੱਤੇ ਉਹ ਚੋਣਾਂ ਜਿੱਤ ਜਾਣ। ਜਿਸ ਤਰ੍ਹਾਂ ਇੱਕ ਕਾਂਗਰਸ ਦੇ ਕੋਲ ਉਦਾਹਰਨ ਹੈ, ਜਿਹੜੇ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਉਹ ਲੀਡਰ ਨੇ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਦੀ ਹਨੇਰੀ ਸੀ ਤਾਂ ਉਹ ਆਮ ਆਦਮੀ ਪਾਰਟੀ ਤੋਂ ਚੋਣ ਜਿੱਤ ਗਏ ਸੀ ਕਾਂਗਰਸ ਦੇ ਖਿਲਾਫ। ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਪ ਦੀ ਹਨੇਰੀ ਸੀ ਤਾਂ ਉਹ ਕਾਂਗਰਸ ਦੇ ਵੱਲੋਂ ਚੋਣ ਜਿੱਤ ਗਏ ਸੀ ਆਮ ਆਦਮੀ ਪਾਰਟੀ ਦੇ ਖਿਲਾਫ। ਇਹੋ ਜਿਹੇ ਲੀਡਰ ਕਾਂਗਰਸ ਵਿੱਚ ਆ ਰਹੀ ਹੈ ਕਿ ਜਿਹੜੇ ਇਹੋ ਜਿਹੇ ਲੀਡਰ ਪੱਕੇ ਹੋਣ ਜਿਹੜੇ ਸੀਟਾਂ ਕੱਢ ਸਕਣ। ਦੂਜੇ ਪਾਸੇ ਬੀਜੇਪੀ ਵੀ ਹੋ ਸਕਦਾ ਕਿ ਕਾਂਗਰਸ ਦੇ ਕੁਝ ਵੱਡੇ ਲੀਡਰ ਜਿਹੜੇ ਨਾਰਾਜ਼ ਚੱਲ ਰਹੇ ਨੇ, ਕੁਝ ਵੀ ਹੋ ਸਕਦਾ ਕਿ ਇਹ ਚਰਚਾਵਾਂ ਨੇ, ਆਪਾਂ ਨਾਮ ਨਹੀਂ ਕਿਸੇ ਦਾ ਲਵਾਂਗੇ ਇੱਥੇ। ਹੋ ਸਕਦਾ ਕਿ ਪੰਜਾਬ ਦੇ ਉਹ ਸਿਰਕਾਢੂ ਆਗੂ ਜਿਹੜੇ ਸਿੱਖ ਚਿਹਰੇ ਨੇ ਪੰਜਾਬ ਦੇ, ਉਹ ਬੀਜੇਪੀ ਦੇ ਹੋ ਸਕਦਾ ਕਿ ਦੋ ਹਜ਼ਾਰ ਸਤਾਈ ਦੇ ਮੁੱਖ ਮੰਤਰੀ ਦਾ ਚਿਹਰਾ ਵੀ ਹੋਣ। ਇਹ ਵੀ ਚਰਚਾਵਾਂ ਤੇ ਚੱਲ ਪਈਆਂ ਨੇ। ਜਿਸ ਤਰ੍ਹਾਂ ਅੱਜ ਕਾਂਗਰਸ ਦੇ ਵਿੱਚ ਦੋ ਗਰੁੱਪ ਬਣੇ ਹੋਏ ਆ ਨਾ, ਦੋ ਗਰੁੱਪ ਬਣੇ ਹੋਏ ਆ, ਨਾਰਾਜ਼ ਨੇ ਇੱਕ ਦੂਜੇ ਤੋਂ, ਵੱਡੇ ਪੱਧਰ ਦੇ ਉੱਤੇ ਕਾਂਗਰਸ ਦੇ ਵਿੱਚ ਅੰਦਰ ਅੰਦਰੂਨੀ ਬਗਾਵਤ ਹੈ। ਪਹਿਲਾਂ ਕਾਂਗਰਸ ਦੀ ਬਗਾਵਤ ਦਾ ਫਾਇਦਾ ਬੀਜੇਪੀ ਨੇ ਚੱਕਿਆ, ਭਾਵੇਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈਏ ਜਾਂ ਫਿਰ ਰਵਨੀਤ ਬਿੱਟੂ ਦੀ ਗੱਲ ਕਰ ਲਈਏ, ਵੱਡੇ ਲੀਡਰ ਬੀਜੇਪੀ ਪੰਜਾਬ ਦੇ ਵਿੱਚੋਂ ਚੁੱਕ ਕੇ ਲੈ ਗਈ, ਉਹਨਾਂ ਨੂੰ ਆਪਣੇ ਵਾਲੇ ਪਾਲੇ ਵਿੱਚ ਕਰ ਲਿਆ। ਕੀ ਸਤਾਈ ਤੋਂ ਪਹਿਲਾਂ ਰਹਿੰਦੇ ਖੁੰਦੇ ਜਿਹੜੇ ਲੀਡਰ ਨੇ ਵੱਡੇ ਸਿਰਕੱਢ ਆਗੂ, ਕੀ ਉਹਨਾਂ ਦੇ ਵਿੱਚੋਂ ਕੁਝ ਇਸ ਤਰ੍ਹਾਂ ਕਰ ਸਕਦੇ ਨੇ? ਕਿਉਂਕਿ ਉਦੋਂ ਤਾਂ ਜਦੋਂ ਅੱਜ ਭਾਵੇਂ ਕਾਂਗਰਸ ਦੇ ਵਿੱਚ ਬੈਠੇ, ਆਮ ਆਦਮੀ ਪਾਰਟੀ ਦੇ ਵਿੱਚ ਬੈਠੇ ਲੀਡਰ, ਅਕਾਲੀ ਦਲ ਦੇ ਵਿੱਚ ਬੈਠੇ ਲੀਡਰ ਬੀਜੇਪੀ ਨੂੰ ਧਰਮਾਂ ਦੇ ਨਾਂ ਦੇ ਉੱਤੇ ਨਿੰਦੀ ਜਾਣਗੇ ਜਾਂ ਫਿਰ ਪੰਜਾਬ ਵਿਰੋਧੀ ਕਹੀ ਜਾਣਗੇ, ਪਰ ਜਦੋਂ ਗੱਲ ਦੇ ਵਿੱਚ ਸਰੋਪਾ ਪੈ ਗਿਆ, ਜੇ ਮਨਪ੍ਰੀਤ ਸਿੰਘ ਬਾਦਲ ਵਰਗੇ ਏਡੇ ਵੱਡੇ ਲੀਡਰ ਉਹ ਜਾ ਸਕਦੇ ਆ, ਤਾਂ ਉਹਨਾਂ ਵਾਸਤੇ ਕੀ ਹੈ ਜਿਹੜੇ ਹੋਰ ਲੀਡਰ ਬੈਠੇ ਨੇ?
ਤਾਂ ਹੋ ਸਕਦਾ ਕਿ ਪੰਜਾਬ ਦੇ ਵਿੱਚ ਜਿਹੜੀ ਤਸਵੀਰ ਹੈ ਦੋ ਹਜ਼ਾਰ ਸਤਾਈ ਦੀ ਉਹ ਬੜੀ ਰੋਚਕ ਹੋਵੇਗੀ ਜੇਕਰ ਅੰਮ੍ਰਿਤਪਾਲ ਵੀ ਬਾਹਰ ਆ ਜਾਂਦੇ ਨੇ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਨਾ, ਚੋਣਾਂ ਤੋਂ ਪਹਿਲਾਂ ਅੰਮ੍ਰਿਤਪਾਲ ਬਾਹਰ ਆ ਜਾਣਗੇ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਨੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ, ਤਾਂ ਪੰਜਾਬ ਦੇ ਜਿਹੜੇ ਇਹ ਲੀਡਰ ਨੇ ਨਾ, ਜਿਹੜੇ ਜਿਸ ਤਰ੍ਹਾਂ ਲੜਾਈ ਲੜ ਰਹੇ ਨੇ ਆਪਸ ਦੇ ਵਿੱਚ, ਭਾਵੇਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈ, ਕਾਂਗਰਸ ਦੀ ਗੱਲ ਕਰ ਲਈ ਜਾਂ ਫਿਰ ਅਕਾਲੀ ਦਲ ਦੀ ਗੱਲ ਕਰ ਲਈਏ, ਤਾਂ ਕਿਤੇ ਨਾ ਕਿਤੇ ਹੋ ਸਕਦਾ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਾਂਗ ਉਹ ਵੀ ਪੰਜਾਬ ਦੇ ਵਿੱਚ ਇਹਨਾਂ ਦੇ ਉੱਤੇ ਸਾਰਿਆਂ ਦੇ ਉੱਤੇ ਝਾੜੂ ਫੇਰ ਦੇਣ। ਸੋ ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਤੁਸੀਂ ਸਾਹਿਬ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ ਪੰਜਾਬ ਦੀ ਸਿਆਸਤ ਦੇ ਵਿੱਚ, ਜੋ ਖਿਲਾਫ ਪੈ ਚੁੱਕਿਆ, ਜੋ ਸਾਰੀਆਂ ਪਾਰਟੀਆਂ ਦੇ ਵਿੱਚ ਧੜੇਬੰਦੀ ਬਣ ਚੁੱਕੀ ਹੈ, ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਚੌਥੀ ਪਾਰਟੀ ਕੋਈ ਉੱਭਰ ਕੇ ਸਾਹਮਣੇ ਆਵੇਗੀ ਜਾਂ ਫਿਰ ਨਹੀਂ? ਕਿਉਂਕਿ ਜਿਸ ਤਰ੍ਹਾਂ ਪਹਿਲਾਂ ਅਕਾਲੀਆਂ ਤੇ ਕਾਂਗਰਸੀਆਂ ਤੋਂ ਦੁਖੀ ਹੋ ਕੇ ਲੋਕ ਆਮ ਆਦਮੀ ਪਾਰਟੀ ਵੱਲ ਗਏ ਸੀ, ਹੁਣ ਆਮ ਆਦਮੀ ਪਾਰਟੀ ਤੋਂ ਵੀ ਲੋਕ ਦੁਖੀ ਨੇ, ਜਿਸ ਤਰ੍ਹਾਂ ਦੀ ਚਰਚਾਵਾਂ, ਜਿਸ ਤਰ੍ਹਾਂ ਦੇ ਆਪਾਂ ਦੇਖਣ ਨੂੰ ਮਿਲਦਾ ਹੈ। ਭਾਵੇਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਰਹੇ ਹਾਂ, ਪਰ ਜਿਹੜੀ ਜ਼ਮੀਨੀ ਪੱਧਰ ਦੇ ਉੱਤੇ ਆਵਾਜ਼ ਉਹ ਕੀ ਕਹਿੰਦੀ ਹੈ, ਇਹ ਦੇਖਣਾ ਬੇਹੱਦ ਖਾਸ ਹੈ। ਜਿਸ ਤਰ੍ਹਾਂ ਸੁਖਬੀਰ ਬਾਦਲ ਹੋਰਾਂ ਦੇ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਇੰਨੀ ਭਰਤੀ ਕਰਤੀ, ਹੁਣ ਉਨੀ ਭਰਤੀ ਦੇ ਵਿੱਚ ਵੋਟ ਕਿੰਨੀ ਪੈਂਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੈ। ਇਸੇ ਤਰ੍ਹਾਂ ਆਉਣ ਵਾਲਾ ਸਮਾਂ ਪੰਜਾਬ ਦੀ ਸਿਆਸਤ ਦੇ ਵਿੱਚ ਕਿਹੋ ਜਿਹਾ ਹੋਵੇਗਾ, ਪੰਜਾਬ ਦੀ ਸਿਆਸਤ ਕਿਹੜੇ ਘੇਰੇ ਦੇ ਉੱਤੇ ਘੁੰਮੇਗੀ, ਕੀ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬੀਆਂ ਨੂੰ ਡਬਲ ਇੰਜਨ ਵਾਲੀ ਸਰਕਾਰ ਮਿਲੇਗੀ ਜਾਂ ਫਿਰ ਕੋਈ ਵੱਡਾ ਬਦਲਾਅ ਤਬਦੀਲੀ ਆਊਗੀ, ਕੀ ਕੁਝ ਹੋਵੇਗਾ, ਇਹਦੇ ਉੱਤੇ ਸਭ ਦੀਆਂ ਨਜ਼ਰਾਂ ਨੇ। ਪਰ ਇੰਨਾ ਜ਼ਰੂਰ ਹੈ ਕਿ ਹੁਣ ਦੋ ਹਜ਼ਾਰ ਸਤਾਈ ਦੀ ਚੋਣ ਇੰਨੀ ਸੁਖਾਲੀ ਨਹੀਂ ਹੋਵੇਗੀ ਜਿਸ ਤਰ੍ਹਾਂ ਪਹਿਲਾਂ ਪੰਜਾਬ ਦੀਆਂ ਚੋਣਾਂ ਹੁੰਦੀਆਂ ਰਹੀਆਂ ਨੇ। ਬੜਾ ਟਫ ਮੁਕਾਬਲੇ ਹੋਣਗੇ। ਹੋ ਸਕਦਾ ਜਿਸ ਆਪਾਂ ਕਹੀਏ ਖਿਚੜੀ ਪੱਕ ਜੇ, ਉਹ ਗੱਲ ਹੋ ਸਕਦੀ ਹੈ। ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਜਿਹੜੇ ਨੇ ਮੁਕਾਬਲੇ ਜਿਹੜੇ ਹੋਣਗੇ। ਹੁਣ ਜਿਮਨੀ ਚੋਣ ਨੂੰ ਲੈ ਕੇ ਕੀ ਕੁਝ ਹੁੰਦਾ ਲੁਧਿਆਣਾ ਪੱਛਮੀ ਦੇ ਵਿੱਚ, ਉਸ ਤੋਂ ਬਹੁਤ ਕੁਝ ਸਾਹਮਣੇ ਆਊਗਾ। ਜੇਕਰ ਕਾਂਗਰਸ ਉੱਥੋਂ ਜਿੱਤ ਪ੍ਰਾਪਤ ਕਰਦੀ ਹੈ ਤਾਂ ਕਿਤੇ ਨਾ ਕਿਤੇ ਦਾਅਵੇਦਾਰ ਜੇਕਰ ਗੱਲ ਕਹੀ ਜਾਵੇ ਤਾਂ ਜਿਹੜਾ ਗੱਲ ਚਰਚਾ ਚੱਲ ਰਹੀ ਹੈ ਕਿ ਹੋ ਸਕਦਾ ਕਿ ਭਾਰਤ ਭੂਸ਼ਣ ਆਸ਼ੂ ਉੱਥੇ ਮਜ਼ਬੂਤ ਕੈਂਡੀਡੇਟ ਮੰਨੇ ਜਾ ਰਹੇ ਨੇ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਕਹਿੰਦੀ ਹੈ, ਕਹਿੰਦੀ ਵੀ ਅਸੀਂ ਜਿੱਤ ਪ੍ਰਾਪਤ ਕਰਾਂਗੇ, ਇਹ ਤਾਂ ਸਿਰਫ ਬੇਦੋਸ਼ੇ ਜਿਹੜੇ ਇਲਜ਼ਾਮ ਨੇ ਉਹ ਲਗਾਉਂਦੇ ਫਿਰ ਰਹੇ ਨੇ, ਉਹਨਾਂ ਨੂੰ ਦੂਜੇ ਸ਼ਬਦਾਂ ਨਾਲ ਘੇਰ ਰਹੇ ਨੇ। ਪਰ ਹੁਣ ਇਸ ਨੇ ਤੈਅ ਕਰਨਾ, ਜੇਕਰ ਆਮ ਆਦਮੀ ਪਾਰਟੀ ਜਿੱਤ ਗਈ ਤਾਂ ਇਹ ਗੱਲ ਜਾਊਗੀ ਲੋਕਾਂ ਦੇ ਵਿੱਚ, ਚਲੋ ਸਰਕਾਰ ਤਾਂ ਹੁੰਦੀ ਹੈ, ਸਰਕਾਰ ਦਾ ਦਬਾਅ ਹੁੰਦਾ ਤਾਂ ਕਰਕੇ ਜਿੱਤ ਗਏ। ਜੇਕਰ ਕਾਂਗਰਸ ਜਿੱਤਦੀ ਹੈ, ਇਸ ਵਕਤ ਜੋ ਸਥਿਤੀ ਬਣੀ ਹੋਈ ਹੈ, ਉੱਥੇ ਦਿੱਲੀ ਦਾ ਜ਼ੋਰ ਲੱਗਿਆ ਹੋਇਆ, ਉੱਥੇ ਪੰਜਾਬ ਦੀ ਪੂਰੀ ਕੈਬਨਿਟ ਦਾ ਜ਼ੋਰ ਲੱਗਿਆ ਹੋਇਆ, ਉੱਥੇ ਪੰਜਾਬ ਦੀ ਪੂਰੀ ਆਮ ਆਦਮੀ ਪਾਰਟੀ ਦਾ ਜ਼ੋਰ ਲੱਗਿਆ ਹੋਇਆ। ਜੇਕਰ ਉੱਥੇ ਵੀ ਹਾਰ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਇਸ ਦਾ ਅਸਰ ਕਾਂਗਰਸ ਦੇ ਵਾਲੇ ਪਾਸੇ ਜੇ ਜਿੱਤੇਗਾ ਤਾਂ ਉਸ ਦਾ ਅਸਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਾਸਤੇ ਪੰਜਾਬ ਦੇ ਵੋਟਰਾਂ ਦੇ ਮਨੋਬਲ ਦੇ ਤੌਰ ਦੇ ਉੱਤੇ ਮਜ਼ਬੂਤੀ ਜ਼ਰੂਰ ਕਾਂਗਰਸ ਨੂੰ ਕਿਤੇ ਨਾ ਕਿਤੇ ਮਿਲਦੀ ਦਿਖਾਈ ਦੇਵੇਗੀ। ਜੀ ਥੂਈ ਸਾਹਿਬ।
ਬਿਲਕੁਲ ਬੱਲੋਪੁਰ ਸਾਹਿਬ, ਤੁਸੀਂ ਠੀਕ ਕਿਹਾ ਕਿ ਜਿੱਥੇ ਇਹ ਦੇਖਣਾ ਅਹਿਮ ਹੈ ਕਿ ਇਤਿਹਾਸ 'ਚ ਥੋੜ੍ਹੇ ਸਮੇਂ ਹੋਣੇ ਕਿ ਲਗਭਗ ਜਦੋਂ ਦੀਆਂ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ ਨੇ, ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਹੈ ਜਿਹੜੀ ਉਹ ਗਰਮਾ ਗਈ ਆ, ਭਾਵੇਂ ਲਗਭਗ ਦੋ ਸਾਲ ਦਾ ਸਮਾਂ ਉਦੋਂ ਬਾਕੀ ਸੀਗਾ।
ਜੀ।
ਇਸ ਟਾਈਮ ਪੰਜਾਬ ਦੇ ਅੰਦਰ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਚੋਣ ਦੇ ਵਿੱਚ ਸਾਲ ਕੁ ਰਹਿ ਗਿਆ ਹੋਵੇ, ਪਰੰਤੂ ਇਹ ਦੇਖਣਾ ਅਹਿਮ ਹੋਊਗਾ ਵੀ ਬੀਜੇਪੀ ਪੰਜਾਬ ਦੇ ਅੰਦਰ ਅਕਾਲੀ ਦਲ ਨਾਲ ਰਲ ਕੇ ਗੱਠਜੋੜ ਕਰਦੀ ਹੈ ਜਾਂ ਇਕੱਲਿਆਂ ਜਾਂ ਕਾਂਗਰਸ ਕੀ ਪੋਜੀਸ਼ਨ ਚਾਹੁੰਦੀ ਹੈ, ਕਿਉਂਕਿ ਸਮਾਂ ਬਹੁਤ ਜ਼ਿਆਦਾ ਪਿਆ ਅਜੇ, ਅਜੇ ਕੁਛ ਵੀ ਕਹਿਣਾ ਸਮੇਂ ਤੋਂ ਪਹਿਲਾਂ ਦੀ ਗੱਲ ਹੋਊਗੀ।
ਹੂੰ। ਬਿਲਕੁਲ।
ਪਰੰਤੂ ਦੇਖਣਾ ਇਹ ਵੀ ਹੋਊਗਾ ਕਿ ਪਹਿਲਾਂ ਦੀ ਤਰ੍ਹਾਂ ਇਹ ਲੀਡਰ ਸਿਰਫ ਸੱਤਾ ਦੀ ਪ੍ਰਾਪਤੀ ਲਈ, ਆਪਣੇ ਨਿੱਜੀ ਹਿੱਤਾਂ ਦੀ ਪ੍ਰਾਪਤੀ ਦੇ ਲਈ ਅਲਾਇੰਸ ਕਰਦੇ ਨੇ, ਜਾਂ ਫਿਰ ਪੰਜਾਬ ਦੇ ਜਿਹੜੇ ਮੁੱਦੇ ਨੇ, ਭਾਵੇਂ ਉਹ ਪਾਣੀ ਹੈ ਜਿਹੜਾ ਉਹ ਲਗਾਤਾਰ ਨੀਵੇਂ ਜਾ ਰਿਹਾ, ਭਾਵੇਂ ਪਾਣੀ ਗੰਧਲਾ ਜਾ ਹੋ ਰਿਹਾ, ਪਾਣੀ ਗੰਦਾ ਹੋ ਰਿਹਾ, ਭਾਵੇਂ ਪ੍ਰਦੂਸ਼ਣ ਹੈ ਜਿਹੜਾ ਉਹ ਲਗਾਤਾਰ ਵੱਧ ਰਿਹਾ, ਭਾਵੇਂ ਬੱਚੇ ਨੇ ਜਿਹੜੇ ਪ੍ਰਵਾਸ ਕਰ ਰਹੇ ਨੇ, ਬਹੁਤ ਸਾਰੇ ਮਸਲੇ ਨੇ।
ਹੂੰ।
ਕੈਂਸਰ ਹੈ ਜਿਹੜਾ ਪੰਜਾਬ ਦੇ ਅੰਦਰ, ਆਪਾਂ ਕਦੇ ਫੇਰ ਚਰਚਾ ਕਰਾਂਗੇ, ਕੈਂਸਰ ਹੈ ਜਿਹੜਾ ਬੜੀ ਵੱਡੀ ਪੱਧਰ ਤੇ, ਜੇ ਜੇ ਮੈਂ ਹਲਕਾ ਨਾਭਾ ਦੀ ਗੱਲ ਕਰਾਂ, ਲਗਭਗ ਇੱਕ ਪਿੰਡ ਵਿੱਚ ਜੇ ਗੱਲ ਐਵਰੇਜ ਪੱਚੀ ਤੋਂ ਪੰਜਾਹ ਮਰੀਜ਼ ਨੇ, ਸੋ ਹੋ ਸਕਦਾ ਪੰਜਾਬ ਦੇ ਅੰਦਰ ਬਾਕੀ ਵੀ ਇਸ ਤਰ੍ਹਾਂ ਹੋਵੇ।
ਜੀ।
ਸੋ ਜਿਹੜੇ ਇਹ ਮੁੱਦੇ ਨੇ, ਕੀ ਇਹ ਲੀਡਰ ਪੰਜਾਬ ਦੇ ਹਿੱਕ 'ਚ ਖੜਨਗੇ, ਪੰਜਾਬ ਦੇ ਹਿੱਤ 'ਚ ਖੜਨਗੇ, ਜਾਂ ਆਪਦੇ ਨਿੱਜੀ ਹਿੱਤਾਂ ਲਈ ਇਹ ਪੰਜਾਬ ਨੂੰ ਵੇਚ ਦੇਣਗੇ, ਇਹ ਦੇਖਣਾ ਜੇ ਆਉਣ ਵਾਲੇ ਸਮੇਂ 'ਚ ਬਾਕੀ ਹੋਊਗਾ।